ਤਾਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਖਿਲਾਫ ਇੱਕ ਵਾਰ ਫਿਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਪੁੱਜੀ ਹੈ। ਇਸ ਵਾਰ ਸ਼ਿਕਾਇਤ ਕਿਉਂ ਪੁੱਜੀ ਔਰ ਕਿਸ ਨੇ ਦਿੱਤੀ, ਇਸ ਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਸੁਖਬੀਰ ਸਿੰਘ ਬਾਦਲ ਜਦੋਂ ਪ੍ਰਧਾਨ ਚੁਣੇ ਜਾਂਦੇ ਆ ਬਾਰਾਂ ਤਰੀਕ ਨੂੰ, ਤਾਂ ਉਸ ਤੋਂ ਬਾਅਦ ਜਿਹੜਾ ਵਿਸਾਖੀ ਦਾ ਦਿਹਾੜਾ ਹੁੰਦਾ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਵਿੱਚ ਸਿਆਸੀ ਕਾਨਫਰੰਸ ਦੌਰਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਸ ਸਮੇਂ ਦੇ ਜਦੋਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ, ਬਾਅਦ ਦੇ ਵਿੱਚ ਹਾਲਾਂਕਿ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ, ਔਰ ਗਿਆਨੀ ਰਘਬੀਰ ਸਿੰਘ ਜੋ ਕਿ ਹੁਣ ਹੈੱਡ ਗ੍ਰੰਥੀ ਨੇ ਦਰਬਾਰ ਸਾਹਿਬ ਦੇ, ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਤੇ ਗਿਆਨੀ ਸੁਲਤਾਨ ਸਿੰਘ ਜੋ ਕਿ ਪਹਿਲਾਂ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ। ਤਾਂ ਇਹਨਾਂ ਦੇ ਖਿਲਾਫ ਤੁਹਾਨੂੰ ਦੱਸ ਦਈਏ ਕਿ ਅਪਮਾਨਜਨਕ ਟਿੱਪਣੀ ਜਿਹੜੀ ਹੈ ਕੀਤੀ ਗਈ। ਮਿਸਲ ਸਤਲੁਜ ਦਾ ਕਹਿਣਾ, ਮਿਸਲ ਸਤਲੁਜ ਦੇ ਜਿਹੜੇ ਅਜੇਪਾਲ ਬਰਾੜ ਨੇ ਉਹਨਾਂ ਦੇ ਵੱਲੋਂ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਜਿਹੜਾ ਲੈਟਰ ਵੀ ਦਿੱਤਾ ਗਿਆ, ਸ਼ਿਕਾਇਤ ਵੀ ਦਿੱਤੀ ਗਈ ਔਰ ਨਾਲ ਹੀ ਜਿਹੜਾ ਕਿਹਾ ਗਿਆ ਕਿ ਇਹਦੇ ਅਜਿਹੇ ਸ਼ਬਦ ਜਿਹੜੇ ਆ ਜਥੇਦਾਰ ਹੋਣਾ ਨੂੰ ਨਹੀਂ ਬੋਲਣੇ ਚਾਹੀਦੇ, ਕਿਉਂਕਿ ਇੱਕ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੇ ਕਿਹਾ ਸੀ ਕਿ ਉਸ ਸਮੇਂ ਦੇ ਜਥੇਦਾਰਾਂ ਨੂੰ ਬੀਜੇਪੀ ਕੰਟਰੋਲ ਕਰਨ ਲੱਗੀ ਸੀ, ਯਾਨੀ ਕਿ ਇਸ਼ਾਰਾ ਸੀ ਉਹਨਾਂ ਦਾ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ। ਤਾਂ ਦੱਸ ਦਈਏ ਕਿ ਅਜਿਹੀ ਗੱਲ ਜਿਹੜੀ ਉਹਨਾਂ ਨੇ ਸਿਆਸੀ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਹੀ, ਤੇ ਉਸ ਤੋਂ ਬਾਅਦ ਮਿਸਲ ਸਤਲੁਜ ਦੇ ਜਿਹੜੇ ਅਜੇਪਾਲ ਬਰਾੜ ਨੇ ਔਰ ਉਹਨਾਂ ਦੇ ਨਾਲ ਸਾਥੀ ਇਹ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਦਾਰ ਨੂੰ ਮਿਲਦੇ ਆ ਤੇ ਸ਼ਿਕਾਇਤ ਦਰਜ ਕਰਵਾਉਂਦੇ ਨੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਖਿਲਾਫ। ਪਹਿਲਾਂ ਸ਼ਿਕਾਇਤ ਦਰਜ ਕਰਵਾਈ ਸੀ ਬਾਗੀ ਧੜੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਤਨਖਾਹ ਜਿਹੜੇ ਆ ਭੁਗਤਣੀ ਪਈ ਤੇ ਫਿਰ ਆਪਣੇ ਅਹੁਦੇ ਤੋਂ ਅਸਤੀਫਾ ਵੀ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਨੇ। ਉਹ ਸਾਰੀਆਂ ਘਟਨਾਵਾਂ ਜੋ ਹੋਈਆਂ ਸਭ ਨੂੰ ਪਤਾ ਹੈ। ਤਾਂ ਸਿੱਧਾ ਲੈ ਚੱਲਦੇ ਹਾਂ ਤੁਹਾਨੂੰ ਇਸ ਵੀਡੀਓ ਵੱਲ, ਜਿੱਥੇ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ ਦੇ ਨਾਲ ਮੁਲਾਕਾਤ ਕਰਨ ਮਗਰੋਂ ਮਿਸਲ ਸਤਲੁਜ ਦੇ ਮੈਂਬਰ ਕੀ ਕਹਿ ਰਹੇ ਆ, ਉਹ ਸੁਣਾ ਦਿੰਦੇ ਹਾਂ ਤੁਹਾਨੂੰ।
ਸਭ ਤੋਂ ਪਹਿਲਾਂ ਸਮੂਹ ਸਿੱਖ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਪਿਛਲੇ ਸਮੇਂ ਦੇ ਵਿੱਚ ਸ੍ਰੀ ਆਪਣੇ ਸੁਖਬਾਰ ਬਾ- ਸੁਖਬੀਰ ਬਾਦਲ ਸਿੰਘ ਵੱਲੋਂ ਕੁਝ ਅਪਸ਼ਬਦ ਜਥੇਦਾਰ ਦੇ ਮਾਨ ਸਨਮਾਨ ਦੇ ਪ੍ਰਤੀ ਬੋਲੇ ਗਏ, ਉਹ ਬਹੁਤ ਹੀ ਮੰਦਭਾਗੇ ਨੇ ਅਤੇ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮਨਾਮਾ ਸਾਹਿਬ ਹੋਏ ਸੀ, ਉਹਨਾਂ ਤੋਂ ਆਕੀ ਹੋਇਆ ਜਿਹੜਾ ਦਲ ਆ, ਉਹ ਅੱਜ ਸਾਡੇ ਤਖਤਾਂ ਦੇ ਮਹਾਨ ਜਥੇਦਾਰਾਂ ਦੇ ਪ੍ਰਤੀ ਕੁਝ ਗਲਤ ਬਿਆਨਬਾਜ਼ੀ ਕਰ ਰਹੇ, ਉਹ ਅਤੀ ਨਿੰਦਨਯੋਗ ਹੈ ਅਤੇ ਮ- ਮੰਦਭਾਗੀ ਆ। ਅਸੀਂ ਸਮੂਹ ਸੰਗਤ ਨੂੰ ਵੀ ਕਹਿੰਦੇ ਆ ਕਿ ਇਹਨਾਂ ਲਫ਼ਜ਼ਾਂ ਤੋਂ ਇਹ ਗੁਰੇਜ਼ ਕਰਨ ਲੋਕ ਜਿਹੜੇ ਬਿਆਨਬਾਜ਼ੀ ਕਰਦੇ ਪਏ ਨੇ, ਤੇ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ ਜਥੇਦਾਰ ਸਾਹਿਬ ਨੂੰ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਵੇ ਤੇ ਇਹਨਾਂ ਨੂੰ ਤਨਖਾਹ ਜਿਹੜੀ ਇਹਦੇ ਬਾਕੀ ਵੀ ਰਹਿੰਦੀ ਆ, ਉਹ ਵੀ ਪੂਰੀ ਕੀਤੀ ਜਾਵੇ, ਤੇ ਜਿਹੜੇ ਹੁਕਮਨਾਮੇ ਹੋਏ ਸੀ ਦੋ ਦਸੰਬਰ ਵਾਲੇ, ਉਹਨਾਂ ਨੂੰ ਵੀ ਇਨ ਬਿਨ ਲਾਗੂ ਕੀਤੇ ਜਾਣ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮਿਸਲ ਸਤਲੁਜ ਤੋਂ ਇੱਥੇ ਆਏ ਹੈਗੇ ਆ ਅਕਾਲ ਤਖਤ ਸਾਹਿਬ ਦੇ ਜਿਹੜਾ ਦਫ਼ਤਰ ਆ, ਉੱਥੇ ਅਸੀਂ ਆਣ ਕੇ ਆਪਣਾ ਇੱਕ ਮੰਗ ਪੱਤਰ ਦਿੱਤਾ ਆ। ਇਹ ਮੰਗ ਪੱਤਰ ਜਿਹੜਾ ਆ, ਅਸੀਂ ਅਕਾਲ ਤਖਤ ਸਾਹਿਬ ਦੇ jathedarsahib ਨੂੰ ਦਿੱਤਾ ਆ। ਜੋ ਵੀ ਸੁਖਬੀਰ ਬਾਦਲ ਨੇ ਬਿਆਨਬਾਜ਼ੀ ਕੀਤੀ ਆ, ਜੋ ਸ਼ੁਰੂ ਤੋਂ ਹੀ ਕਰਦੇ ਆਏ ਨੇ, ਕਾਫੀ ਦੇਰ ਤੋਂ ਕਰਦੇ ਆਏ ਨੇ, ਤੇ ਇਹਨਾਂ ਨੇ ਉਸ ਬਿਆਨਬਾਜ਼ੀ ਦਾ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਇੱਕ ਐਕਸ਼ਨ ਲਿਆ ਜਾਵੇ। ਅਸੀਂ ਇਹ ਮੰਗ ਕਰਦੇ ਹੈਗੇ ਆ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਵੀ ਇਹ ਜੋ ਵੀ ਅਪਸ਼ਬਦ ਬੋਲਦੇ ਨੇ ਚੋਲੇ ਦੇ ਖਿਲਾਫ, ਗੁਰਸਿੱਖੀ ਦੇ ਖਿਲਾਫ ਤੇ ਤਖਤਾਂ ਦੀ ਮਾਣ ਮਰਿਆਦਾ ਦੇ ਖਿਲਾਫ ਤੇ ਜਥੇਦਾਰਾਂ ਦੇ, ਚਾਹੇ ਉਹ ਸਾਬਕਾ ਹੋਣ ਚਾਹੇ ਉਹ ਪ੍ਰੈਜ਼ੈਂਟ ਹੋਣ, ਉਹਨਾਂ ਦੇ ਖਿਲਾਫ ਜੋ ਵੀ ਇਹਨਾਂ ਨੇ ਅਪਸ਼ਬਦ ਬੋਲੇ ਨੇ, ਉਹਨਾਂ ਦੇ ਉਹਦੇ ਉੱਤੇ ਐਕਸ਼ਨ ਲਿਆ ਜਾਵੇ ਅਕਾਲ ਤਖਤ ਸਾਹਿਬ ਦੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।